ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਅਸੀਂ ਜਿਹੜੀ ਤੁਹਾਡੇ ਵਾਸਤੇ ਕਲੈਕਸ਼ਨ ਲੈ ਕੇ ਆਏ ਹਾਂ, ਬਹੁਤ ਹੀ ਸੋਹਣੀ ਕਲੈਕਸ਼ਨ ਦੇ ਨਾਲ ਅਸੀਂ ਹਾਜ਼ਰ ਹੋਏ ਹਾਂ ਜੀ। ਅੱਜ ਸਾਡੀ ਕਲੈਕਸ਼ਨ ਰਹੂਗੀ ਲਵਲੀਨ ਦੀ, ਚੈੱਕ ਦੇ ਵਿੱਚ ਸ਼ਰਟ ਪੀਸ ਰਹਿਣਗੇ ਤੇ ਨਾਲ ਤੁਹਾਨੂੰ ਪੈਚ ਵਰਕ ਵਾਲੀਆਂ ਬਾਟਮਾਂ ਮਿਲਣਗੀਆਂ ORGANZA ਦੇ ਵਿੱਚ, ਠੀਕ ਹੈ ਜੀ। ਕਾਫੀ ਟ੍ਰੈਂਡਿੰਗ ਦੇ ਵਿੱਚ ਰਹੀਆਂ ORGANZA ਪੈਚ ਵਰਕ ਵਾਲੀ ਬਾਟਮ ਲੈ ਕੇ ਆਏ ਤੁਹਾਡੇ ਵਾਸਤੇ। ਤੇ ਇੱਕ ਤੁਹਾਨੂੰ ਅਸੀਂ ਦਿਖਾਵਾਂਗੇ ਡਿਜਿਟਲ ਪ੍ਰਿੰਟ ਦੇ ਵਿੱਚ ਤਮੰਨਾ ਬ੍ਰਾਂਡ ਦੇ ਸ਼ਰਟ ਪੀਸ, ਕੱਟ ਪੀਸਾਂ ਦੇ ਵਿੱਚ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦਿਖਾਉਣ ਲੱਗੇ ਹਾਂ ਜੀ ਲਵਲੀਨ ਮੈਚਿੰਗ ਸੂਟ। ਚੈੱਕ ਕਰੋ ਜੀ, ਬੜੇ ਪਿਆਰੇ ਜਿਹੇ ਸੂਟ ਰਹਿਣਗੇ। ਇਹ ਵਾਲੀ ਰਹੂਗੀ ਜੀ ਬਾਟਮ, 2.5 ਮੀਟਰ ਦੀ ਕੱਟ ਤੁਹਾਨੂੰ ਬਾਟਮ ਮਿਲਣ ਵਾਲੀ ਹੈ। ਦੇਖ ਸਕਦੇ ਹੋ, ORGANZA ਪੈਚ ਵਰਕ ਦੀ ਬਾਟਮ ਹੈ ਜੀ। ਠੀਕ ਹੈ ਜੀ, ਪੂਰੀ ਬਾਟਮ ਦੇ ਉੱਪਰ ORGANZA ਪੈਚ ਵਰਕ ਹੋਇਆ ਜੀ। ਤੇ ਇਹ ਰਹੂਗੀ ਲਵਲੀਨ ਦੀ ਸ਼ਰਟ। ਚੈੱਕ ਕਰੋ ਜੀ, ਬੜੀ ਪਿਆਰਾ ਜਿਹਾ ਸ਼ਰਟ ਪੀਸ ਰਹਿਣ ਵਾਲਾ ਹੈ। ਦੇਖੋ ਜੀ, ਇਹ ਤੁਸੀਂ ਇਕੱਲਾ ਸ਼ਰਟ ਪੀਸ ਵੀ ਲੈ ਸਕਦੇ ਹੋ, ਜੇਕਰ ਤੁਸੀਂ ਇਕੱਲੀ ਬਾਟਮ ਲੈਣਾ ਚਾਹੁੰਦੇ ਹੋ ਤਾਂ ਬਾਟਮ ਵੀ ਲੈ ਸਕਦੇ ਹੋ। ਦੇਖ ਸਕਦੇ ਹੋ ਤੁਸੀਂ, ਲਿਖਿਆ ਹੋਇਆ ਲਵਲੀਨ। ਜਿਹੜਾ ਸਟੱਫ ਹੈ, ਇੰਨਾ ਸੌਫਟ ਸਟੱਫ ਹੈ ਜੀ ਇਹ ਲਵਲੀਨ ਦਾ, ਬਿਲਕੁਲ ਬਟਰ ਕਾਟਨ ਦੀ ਤਰ੍ਹਾਂ ਬਿਲਕੁਲ ਸੌਫਟ ਸਟੱਫ ਰਹਿਣ ਵਾਲਾ ਜੀ। ਚੈੱਕ ਕਰ ਸਕਦੇ ਹੋ ਤੁਸੀਂ। ਠੀਕ ਹੈ ਜੀ, ਸਟੈਂਪ ਲੱਗੀ, ਚੈੱਕ ਕਰ ਸਕਦੇ ਹੋ। ਲਵਲੀਨ ਦੇ ਸ਼ਰਟ ਪੀਸ ਰਹਿਣ ਵਾਲੇ ਆ ਜੀ, ਬਿਲਕੁਲ ਸੌਫਟ ਮੁਲਾਇਮ। ਠੀਕ ਹੈ ਜੀ, ਸ਼ਰਟ ਪੀਸ ਦੀ ਜਿਹੜੀ ਪ੍ਰਾਈਸ ਪੈਣ ਵਾਲੀ ਹੈ ਤੁਹਾਨੂੰ 550। ਸ਼ਰਟ ਪੀਸ ਤੁਹਾਨੂੰ 550 ਦੇ ਵਿੱਚ ਪਊਗਾ ਜੀ। ਜੇਕਰ ਤੁਸੀਂ ਬਾਟਮ ਲੈਣੀ ਹੈ ਤਾਂ ਤੁਹਾਨੂੰ ਬਾਟਮ 900 ਦੇ ਵਿੱਚ ਪੈਣ ਵਾਲੀ ਹੈ ਜੀ। ਠੀਕ ਹੈ ਜੀ, ਇਹ ਵਾਲੀ ਜੇਕਰ ਤੁਸੀਂ ਇਦਾਂ ਮੈਚਿੰਗ ਲੈਣਾ ਚਾਹੁੰਦੇ ਹੋ ਤਾਂ ਮੈਚਿੰਗ ਵੀ ਲੈ ਸਕਦੇ ਹੋ। ਚੈੱਕ ਕਰੀ ਚਲੋ ਜੀ, ਇੱਕ ਇਹ ਵਾਲਾ ਡਿਜ਼ਾਈਨ ਸੀ ਬਾਟਮ ਦਾ, ਇੱਕ ਤੁਹਾਨੂੰ ਇਹ ਵਾਲਾ ਡਿਜ਼ਾਈਨ ਮਿਲੂਗਾ। ਚੈੱਕ ਕਰੋ ਜੀ, ਇੱਕ ਇਹ ਡਿਜ਼ਾਈਨ ਮਿਲੂਗਾ, ਇਹ ਬਾਟਮ, ਇਹ ਸ਼ਰਟ ਮਿਲੂਗੀ ਲਵਲੀਨ ਦੀ ਤੁਹਾਨੂੰ। ਠੀਕ ਹੈ ਜੀ, ਲਵਲੀਨ ਦੀ ਇਹ ਵਾਲੀ ਸ਼ਰਟ ਮਿਲੂਗੀ। ਇਸ ਸ਼ਰਟ ਦੇ ਉੱਪਰ ਤੁਸੀਂ ਕੁਝ ਵੀ ਵਰਕ ਵੀ ਕਰਵਾ ਸਕਦੇ ਹੋ ਜੀ, ਆਪਣਾ ਡਿਜ਼ਾਈਨਰ ਦੇ ਤਰ੍ਹਾਂ ਇਹਨੂੰ ਸ਼ਰਟ ਨੂੰ ਬਣਾ ਸਕਦੇ ਹੋ ਤੁਸੀਂ। ਦੇਖ ਸਕਦੇ ਹੋ, ਲਵਲੀਨ ਦੀ ਸ਼ਰਟ ਹੈ ਜੀ ਇਹ ਡਿਜਿਟਲ ਪ੍ਰਿੰਟ ਦੇ ਵਿੱਚ। ਠੀਕ ਹੈ ਜੀ, ਬਾਟਮ ਦਾ ਡਿਜ਼ਾਈਨ ਚੈੱਕ ਕਰੋ, ਇਹ ਡਿਫਰੈਂਟ ਡਿਜ਼ਾਈਨ ਹੈ ਜੀ, ਇਹ ਡਿਫਰੈਂਟ ਡਿਜ਼ਾਈਨ ਦੇ ਵਿੱਚ ਬਾਟਮ ਰਹੂਗੀ। ਵਾਲੀ ਚੈੱਕ ਕਰੋ ਜੀ, ਸ਼ਰਟ ਪੀਸ ਲਵਲੀਨ ਦਾ ਕਲਰ ਚੈੱਕ ਕਰੋ, ਲੈਮਨ ਕਲਰ ਦੇ ਵਿੱਚ ਹੈ। ਤੇ ਇਹ ਵਾਲੀ ਬਾਟਮ ਦਾ ਡਿਜ਼ਾਈਨ ਚੈੱਕ ਕਰੋ ਜੀ, ਇਹ ਅਲੱਗ ਡਿਫਰੈਂਟ ਡਿਜ਼ਾਈਨ ਦੇ ਵਿੱਚ ਬਾਟਮ ਰਹੂਗੀ ਜੀ। ਚੈੱਕ ਕਰੋ ਜੀ, ਇਹ ਡਿਫਰੈਂਟ ਡਿਜ਼ਾਈਨ ਆ ਬਾਟਮ ਦਾ। ਕੱਲੀ ਸ਼ਰਟ ਵੀ ਲੈ ਸਕਦੇ ਹੋ, ਕੱਲੀ ਬਾਟਮ ਵੀ ਲੈ ਸਕਦੇ ਹੋ। ਬਾਟਮ ਦਾ ਪ੍ਰਾਈਸ ਪੈਣ ਵਾਲਾ ਤੁਹਾਨੂੰ 900, ਸ਼ਰਟ ਦਾ ਪ੍ਰਾਈਸ ਪਊਗਾ 550। ਲਵਲੀਨ ਦੀ ਸ਼ਰਟ ਪਊਗੀ ਤੁਹਾਨੂੰ 550 ਦੇ ਵਿੱਚ। ਚੈੱਕ ਕਰੋ ਜੀ, ਚੈੱਕ ਦੇ ਵਿੱਚ ਰਹੂਗੀ। ਇੰਨਾ ਸੌਫਟ ਸਟੱਫ ਹੈ ਜੀ, ਦੁਬਾਰਾ ਸਾਡੇ ਕੋਲ ਆਰਡਰ ਕਰੋਗੇ। ਬਾਟਮ ਦਾ ਬਹੁਤ ਜ਼ਿਆਦਾ ਸੌਫਟ ਸਟੱਫ ਹੈ ਤੇ ਸ਼ਰਟ ਦਾ ਇਸ ਤੋਂ ਵੀ ਜ਼ਿਆਦਾ ਸੌਫਟ ਸਟੱਫ ਹੈ ਜੀ। ਚੈੱਕ ਕਰੋ ਜੀ, ਮੈਚਿੰਗਾਂ ਬੜੀਆਂ ਪਿਆਰੀਆਂ ਜਿਹੀਆਂ ਮੈਚਿੰਗ ਲੈ ਕੇ ਆਏ ਆ। ਜਿਹੜੀਆਂ ਬਾਟਮਾਂ ਦੇ ਡਿਜ਼ਾਈਨ ਤੁਹਾਨੂੰ ਡਿਫਰੈਂਟ ਮਿਲਣਗੇ ਜੀ। ਦੇਖੋ, ਇਹ ਵਾਲਾ ਡਿਜ਼ਾਈਨ ਡਿਫਰੈਂਟ ਹੈ। ਠੀਕ ਹੈ ਜੀ, ਇੱਕ ਇਹ ਵਾਲਾ ਚੈੱਕ ਕਰੋ, ਇੱਕ ਇਹ ਵਾਲਾ ਡਿਜ਼ਾਈਨ ਚੈੱਕ ਕਰੋ ਤੇ ਇਹ ਵਾਲਾ ਸ਼ਰਟ ਚੈੱਕ ਕਰੋ ਜੀ। ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ ਤੁਸੀਂ, ਬੜੇ ਪਿਆਰੇ ਜਿਹੇ ਡਿਜ਼ਾਈਨ ਰਹਿਣ ਵਾਲੇ ਅਸੀਂ। ਠੀਕ ਹੈ ਜੀ, ਇਹ ਸਨ ਲਵਲੀਨ ਦੇ ਸ਼ਰਟ, ਚੈੱਕ ਦੇ ਵਿੱਚ ਬਾਟਮ। ਇੱਕ ਤੁਹਾਨੂੰ ਬਲੈਕ ਬਾਟਮ ਮਿਲੂਗੀ ਜੀ। ਠੀਕ ਹੈ ਜੀ, ਜੇਕਰ ਤੁਸੀਂ ਬਲੈਕ ਬਾਟਮ ਲੈਣਾ ਚਾਹੁੰਦੇ ਹੋ ਤਾਂ ਬਲੈਕ ਬਾਟਮ ਵੀ ਤੁਹਾਨੂੰ ਮਿਲ ਸਕਦੀ ਹੈ। 2.5 ਮੀਟਰ ਦੀ ਕੱਟ 'ਚ ਬਾਟਮ ਰਹਿਣ ਵਾਲੀ ਹੈ। ਠੀਕ ਹੈ ਜੀ, ਪ੍ਰਾਈਸ ਰਹੂਗਾ 900 ਰੁਪਏ ਬਾਟਮ ਦਾ। ਦੇਖ ਸਕਦੇ ਹੋ ਤੁਸੀਂ, ORGANZA ਲਗਾ ਕੇ ਪੂਰਾ ਪੈਚ ਵਰਕ ਹੋਇਆ ਜੀ ਇੱਥੇ। ਠੀਕ ਹੈ ਜੀ, ਇੱਕ ਬਲੈਕ ਬਾਟਮ ਮਿਲੂਗੀ ਤੁਹਾਨੂੰ, ਬਲੈਕ ਬਾਟਮ ਵੀ ਤੁਸੀਂ ਲੈ ਸਕਦੇ ਹੋ ਜੀ। ਠੀਕ ਹੈ ਜੀ, ਇੱਕ ਤੁਹਾਨੂੰ ਬਾਟਮ ਦਾ ਇਹ ਵਾਲਾ ਡਿਜ਼ਾਈਨ ਮਿਲੂਗਾ ਜੀ। ਠੀਕ ਹੈ ਜੀ, ਇਹ ਡਿਫਰੈਂਟ ਡਿਜ਼ਾਈਨ ਹੈ ਬਾਟਮ ਦਾ, ਇਹ ਡਿਫਰੈਂਟ ਡਿਜ਼ਾਈਨ ਹੈ ਜੀ। ਇਹ ਵਾਲਾ ਵੀ ਚੈੱਕ ਕਰ ਸਕਦੇ ਹੋ ਤੁਸੀਂ। ਇਹ ਬਲੈਕ ਬਾਟਮਾਂ ਮਿਲਣਗੀਆਂ ਤੁਹਾਨੂੰ ORGANZA ਦੇ ਵਿੱਚ ਜੀ, ਚੈੱਕ ਕਰੋ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ, ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਤਮੰਨਾ ਬ੍ਰਾਂਡ ਦੇ ਵਿੱਚ ਸ਼ਰਟ, ਡਿਜੀਟਲ ਪ੍ਰਿੰਟ ਦੇ ਸ਼ਰਟ ਪੀਸ ਰਹਿਣਗੇ ਜੀ। ਠੀਕ ਹੈ ਜੀ, ਕੱਟ ਪੀਸਾਂ ਦੇ ਵਿੱਚ ਲੈ ਕੇ ਆਏ ਤੁਹਾਡੇ ਵਾਸਤੇ ਡਿਜੀਟਲ ਪ੍ਰਿੰਟ ਦੇ ਵਿੱਚ ਸ਼ਰਟ ਪੀਸ। ਚੈੱਕ ਕਰੋ, ਪਹਿਲਾ ਪ੍ਰਿੰਟ ਚੈੱਕ ਕਰੋ ਜੀ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਦੇਖੋ ਜੀ, ਇਹ ਵਾਲਾ ਡਿਜ਼ਾਈਨ ਦੇਖੋ ਜੀ, ਲੈਂਥ ਵਿਡਥ ਪੂਰੀ ਹੈ ਜੀ। ਤਮੰਨਾ ਬ੍ਰਾਂਡ ਦੇ ਸ਼ਰਟ ਪੀਸ ਰਹਿਣਗੇ ਜੀ। ਠੀਕ ਹੈ ਜੀ, ਤਮੰਨਾ ਬ੍ਰਾਂਡ ਦੇ ਸ਼ਰਟ ਪੀਸ ਰਹਿਣ ਵਾਲੇ ਆ। ਚੈੱਕ ਕਰੋ, ਡਿਜ਼ਾਈਨਿੰਗ ਚੈੱਕ ਕਰੋ ਜੀ, ਬੜਾ ਸੋਹਣਾ ਜਿਹਾ ਡਿਜੀਟਲ ਪ੍ਰਿੰਟ ਦੇ ਵਿੱਚ ਸ਼ਰਟ ਪੀਸ ਹੈ। ਫਲਾਵਰ ਦੇਖੋ, ਇਹ ਵਾਲੇ ਬਾਜੂ ਤੇ ਫਲਾਵਰ ਆਣੇ ਆ। ਠੀਕ ਹੈ ਜੀ, ਬਿਲਕੁਲ ਪਿਓਰ ਕਾਟਨ ਸਟਾਫ ਰਹਿਣ ਵਾਲਾ, ਕੋਈ ਮਿਕਸ ਸਟਾਫ ਨਹੀਂ ਹੈਗਾ ਜੀ। ਇਹ ਬੈਕ ਸਾਈਡ ਆਉਣੀ ਹੈ ਜੀ, ਇਹਦੇ ਵਿੱਚ ਕੁਝ ਵੀ ਮਿਕਸ ਸਟਾਫ ਨਹੀਂ ਹੈ, ਬਿਲਕੁਲ ਪਿਓਰ ਕਾਟਨ ਸਟਾਫ ਹੈ ਜੀ। ਠੀਕ ਹੈ ਜੀ, ਪ੍ਰਾਈਸ ਰਹੂਗੀ 350। 350 ਦੇ ਵਿੱਚ ਤੁਸੀਂ ਇਹ ਵਾਲਾ ਸ਼ਰਟ ਪੀਸ ਲੈ ਸਕਦੇ ਹੋ। ਜੇਕਰ ਤੁਸੀਂ ਨਾਲ ਬਾਟਮ ਲੈਣਾ ਚਾਹੁੰਦੇ ਹੋ ਤਾਂ ਬਾਟਮ ਵੀ ਲੈ ਸਕਦੇ ਹੋ ਜੀ। ਠੀਕ ਹੈ ਜੀ, ਜੇਕਰ ਤੁਸੀਂ ਬਾਟਮ ਲੈਣਾ ਚਾਹੁੰਦੇ ਹੋ ਇਦਾਂ ਤਾਂ ਸਾਡੇ ਕੋਲੋਂ ਬਾਟਮ ਵੀ ਲੈ ਸਕਦੇ ਹੋ। ਕੱਲੇ ਸ਼ਰਟ ਪੀਸ ਬਾਏ ਕਰਨੇ ਆ ਤਾਂ ਸ਼ਰਟ ਪੀਸ ਬਾਏ ਕਰ ਸਕਦੇ ਹੋ ਜੀ। ਅਗਲਾ ਚੈੱਕ ਕਰੋ ਡਿਜ਼ਾਈਨ, ਜਲਦੀ ਜਲਦੀ ਆਪਣੀ ਡਿਜ਼ਾਈਨਿੰਗ ਚੈੱਕ ਕਰੀ ਚੱਲੋ। ਹਾਂਜੀ, ਇਹ ਵਾਲਾ ਸ਼ਰਟ ਦੇਖੋ ਜੀ, ਇਹ ਵੀ ਬੜੀ ਪਿਆਰੀ ਜੀ ਸ਼ਰਟ ਰਹੂਗੀ ਆਫ ਵਾਈਟ ਦੇ ਵਿੱਚ। ਇਹ ਵਾਲੀਆਂ ਆਉਣਗੀਆਂ ਇਹਦੀਆਂ ਬਾਜ਼ੂ, ਬੜੀਆਂ ਪਿਆਰੀਆਂ ਜੀਆਂ। ਇਹ ਬੈਕ ਸੀ ਜੀ, ਇਹ ਸ਼ਰਟ ਦੀ ਬੈਕ ਹੈ ਤੇ ਇਹ ਸ਼ਰਟ ਦੀ ਆਊਗਾ ਫਰੰਟ। ਦੇਖੋ ਜੀ, ਇਹ ਫਰੰਟ ਆਉਣਾ ਜੀ ਸ਼ਰਟ ਦਾ, ਬੜਾ ਪਿਆਰਾ ਜਿਹਾ ਫਰੰਟ ਹੈ। ਤੇ ਜਿਹੜਾ ਤੁਹਾਨੂੰ ਪਸੰਦ ਆਉਂਦਾ ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ। 350 ਇਹਦਾ ਵੀ ਪ੍ਰਾਈਸ ਰਹੂਗਾ ਜੀ। ਜਿਹੜਾ ਪੀਸ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ ਜੀ। ਅਗਲਾ ਡਿਜ਼ਾਈਨ ਚੈੱਕ ਕਰੋ, ਇੱਕ ਇਹ ਵਾਲਾ ਆਊਗਾ ਜੀ, ਠੀਕ ਹੈ ਜੀ, ਮਾਊਸ ਸ਼ੇਡ, ਬਰਾਊਨ ਸ਼ੇਡ ਦੇ ਵਿੱਚ ਰਹੂਗਾ ਸ਼ਰਟ। ਦੇਖੋ ਜੀ, ਇਹ ਵਾਲਾ ਸ਼ਰਟ ਦਾ ਡਿਜ਼ਾਈਨ ਹੈ, ਸੈਲਫ ਪ੍ਰਿੰਟ ਦੇ ਵਿੱਚ ਸ਼ਰਟ ਰਹੂਗੀ ਜੀ। ਠੀਕ ਹੈ ਜੀ, ਇਹ ਵਾਲੀਆਂ ਸਾਈਡ ਤੇ ਰਹਿਣੀ ਹੈ ਬਾਜ਼ੂ। ਬਿਲਕੁਲ ਪਿਓਰ ਕਾਟਨ ਦੀਆਂ ਸ਼ਰਟਾਂ ਜੀ, ਬਿਲਕੁਲ ਪਿਓਰ ਕਾਟਨ ਦੀਆਂ। ਠੀਕ ਹੈ ਜੀ, ਇਹਦੀ ਪ੍ਰਾਈਸ ਵੀ 350 ਰਹਿਣ ਵਾਲੀ ਹੈ ਜੀ। ਬਿਲਕੁਲ ਪਿਓਰ ਕਾਟਨ ਦੇ ਸ਼ਰਟ ਪੀਸ ਰਹਿਣਗੇ ਜੀ। ਅਗਲਾ ਡਿਜ਼ਾਈਨ ਚੈੱਕ ਕਰੋ। ਤੁਸੀਂ ਇਹ ਵਾਲੇ ਸ਼ਰਟ ਪੀਸ ਬਾਟਮ ਜਿਹੜੀ ਆਫ ਵਾਈਟ ਬਾਟਮ ਦੇ ਨਾਲ ਵੀ ਤੁਸੀਂ ਲੈ ਸਕਦੇ ਹੋ ਜੀ। ਚੈੱਕ ਕਰੋ, ਇੱਕ ਆਹ ਵਾਲਾ ਡਿਜ਼ਾਈਨ ਚੈੱਕ ਕਰੋ। ਦੇਖੋ ਜੀ, ਇੱਕ ਇਹ ਵਾਲਾ ਡਿਜ਼ਾਈਨ ਚੈੱਕ ਕਰੋ, ਘੇਰੇ ਤੇ ਆਊਗਾ ਜੀ। ਇਹ ਬਾਜ਼ੂ ਤੇ ਆਉਣ ਵਾਲਾ ਡਿਜ਼ਾਈਨ ਹੈ, ਇਹ ਬਾਜ਼ੂ ਤੇ ਆਊਗਾ ਜੀ। ਇਹਨੂੰ ਤੁਸੀਂ ਆਫ ਵਾਈਟ ਬਾਟਮ ਦੇ ਨਾਲ ਲੈ ਸਕਦੇ ਹੋ ਜੀ। ਦੇਖੋ ਜੀ, ਆਫ ਵਾਈਟ ਬਾਟਮ ਦੇ ਨਾਲ ਤੁਸੀਂ ਇਹਨੂੰ ਵੇਅਰ ਕਰ ਸਕਦੇ ਹੋ ਜੀ। ਇਹ ਵਾਲੀ ਸ਼ਰਟ ਪੀਸ ਵੀ ਆਫ ਵਾਈਟ ਬਾਟਮ ਨਾਲ ਚੱਲੂਗੀ ਜੀ। ਠੀਕ ਹੈ ਜੀ, ਕਿਸੇ ਵੀ ਆਫ ਵਾਈਟ ਬਾਟਮ ਨਾਲ ਸਾਰੇ ਸ਼ਰਟ ਪੀਸ ਚੱਲਣਗੇ। ਪ੍ਰਾਈਸ ਸਿਰਫ 350 ਰਹਿਣ ਵਾਲੀ ਹੈ ਜੀ। ਠੀਕ ਹੈ ਜੀ, ਅਗਲਾ ਡਿਜ਼ਾਈਨ ਚੈੱਕ ਕਰੋ, ਪਿੰਕ ਦੇ ਵਿੱਚ ਹੈ। ਡਿਜ਼ਾਈਨ ਤੁਹਾਨੂੰ ਬੜੇ ਸੋਹਣੇ ਸੋਹਣੇ ਮਿਲਣ ਵਾਲੇ ਆ ਡਿਜੀਟਲ ਪ੍ਰਿੰਟ ਦੇ ਵਿੱਚ। ਦੇਖੋ ਜੀ, ਉੱਪਰ ਨੈਕ ਟਾਈ ਬਣੀ ਹੋਈ ਹੈ, ਨੀਚੇ ਦੇਖੋ ਘੇਰੇ ਤੇ ਬੜਾ ਸੋਹਣਾ ਜਿਹਾ ਫਲਾਵਰ ਹੈ। ਦੇਖੋ ਜੀ, ਠੀਕ ਹੈ ਜੀ, ਇਹ ਸਾਈਡ ਤੇ ਬਾਜ਼ੂ ਆ ਜੀ, ਇਹ ਸਾਈਡ ਤੇ ਬਾਜ਼ੂ ਰਹਿਣ ਵਾਲੀਆਂ ਜੀ ਇਹਦੀਆਂ। ਬਿਲਕੁਲ ਪਿਓਰ ਕਾਟਨ ਦੀਆਂ ਬਾਟਮਾਂ, ਬਿਲਕੁਲ ਪਿਓਰ ਕਾਟਨ ਦੇ ਸ਼ਰਟ ਪੀਸ ਹੈ ਜੀ। ਕੁਝ ਵੀ ਇਹਦੇ ਵਿੱਚ ਮਿਕਸ ਸਟੱਫ ਨਹੀਂ ਹੈ, ਬਿਲਕੁਲ ਪਿਓਰ ਕਾਟਨ ਸਟੱਫ ਹੈ ਜੀ, ਮੁਲਾਇਮ। ਠੀਕ ਹੈ ਜੀ, ਇਹ ਵੀ ਤੁਸੀਂ ਲੈ ਸਕਦੇ ਹੋ, ਆਫ ਵਾਈਟ ਬਾਟਮ ਦੇ ਨਾਲ ਵੀ ਲੈ ਸਕਦੇ ਹੋ। ਜੇਕਰ ਸਾਡੇ ਕੋਲੋਂ ਪਿੰਕ ਕਲਰ ਦੀ ਬਾਟਮ ਲੈਣਾ ਚਾਹੁੰਦੇ ਹੋ ਤਾਂ ਪਿੰਕ ਕਲਰ ਦੀ ਬਾਟਮ ਨਾਲ ਵੀ ਤੁਸੀਂ ਇਹ ਵਾਲੀ ਸ਼ਰਟ ਪੀਸ ਲੈ ਸਕਦੇ ਹੋ ਜੀ। 350 ਦੀ ਸ਼ਰਟ ਪੀਸ ਰਹੂਗੀ ਜੀ। ਇਹ ਦੇਖੋ ਜੀ, ਇਹ ਵਾਲਾ ਡਿਜ਼ਾਈਨ ਚੈੱਕ ਕਰੋ, ਕਲਰ ਇਹ ਤੁਹਾਨੂੰ ਡਿਜ਼ਾਈਨ ਪਹਿਲਾਂ ਦਿਖਾਇਆ ਸੀ ਇਹ ਵਾਲਾ, ਇਹ ਪੀਚ ਕਲਰ ਦੇ ਵਿੱਚ। ਦੇਖੋ ਜੀ, ਇਹ ਪੀਚ ਦੇ ਵਿੱਚ ਹੈ। ਦੇਖੋ, ਬੜਾ ਪਿਆਰਾ ਜਿਹਾ ਕਲਰ ਰਹੂਗਾ। ਠੀਕ ਹੈ ਜੀ, ਇਹਦੇ ਨਾਲ ਤੁਸੀਂ ਕਿਸੇ ਵੀ ਤਰ੍ਹਾਂ ਦੀ ਬਾਟਮ ਨਾਲ ਲੈ ਸਕਦੇ ਹੋ, ਇਹਨੂੰ ਆਫ ਵਾਈਟ ਬਾਟਮ ਨਾਲ ਵੇਅਰ ਕਰ ਲਓ ਜੀ, ਬਹੁਤ ਪਿਆਰਾ ਲੱਗਣਾ ਸੀ ਇਹ। ਠੀਕ ਹੈ ਜੀ, ਪੀਚ ਕਲਰ ਦੀਆਂ ਬਾਟਮ ਆਪਣੇ ਕੋਲ ਆਮ ਹੀ ਹੁੰਦੀਆਂ, ਤਾਂ ਤੁਸੀਂ ਪੀਚ ਕਲਰ ਦੀ ਬਾਟਮ ਨਾਲ ਵੀ ਇਹਨੂੰ ਲੈ ਸਕਦੇ ਹੋ। ਇਹ ਦੇਖੋ ਜੀ, ਗ੍ਰੇ ਜੇ ਕਲਰ 'ਚ ਹੈ, ਇਹ ਗ੍ਰੇ ਕਲਰ 'ਚ ਰਹੂਗਾ। ਡਿਜ਼ਾਈਨ ਚੈੱਕ ਕਰੋ ਜੀ, ਦੇਖੋ ਡਿਜੀਟਲ ਪ੍ਰਿੰਟ ਰਹਿਣਗੇ। ਦੇਖੋ, ਬੜਾ ਪਿਆਰਾ ਜਿਹਾ ਡਿਜ਼ਾਈਨ ਹੈ। ਇਹ ਘੇਰੇ ਤੇ ਆਉਣਾ ਡਿਜ਼ਾਈਨ। ਠੀਕ ਹੈ, ਇਹ ਸਾਈਡ ਤੇ ਬਾਜ਼ੂ ਤੇ ਆਊਗਾ, ਇਹ ਬਾਜ਼ੂ ਤੇ ਆਊਗਾ ਜੀ। ਬੈਕ ਫਰੰਟ ਸੇਮ ਹੈ। ਪ੍ਰਾਈਸ ਰਹੂਗਾ ਸਿਰਫ 350। ਬਹੁਤ ਹੀ ਪਿਆਰੇ ਪਿਆਰੇ ਸ਼ਰਟ ਪੀਸ ਰਹਿਣ ਵਾਲੇ ਆ ਜੀ।
ਠੀਕ ਹੈ ਜੀ, 350 ਇਹਨਾਂ ਦਾ ਪ੍ਰਾਈਸ ਰਹਿਣ ਵਾਲਾ। ਠੀਕ ਹੈ, ਬਿਲਕੁਲ ਪਿਓਰ ਕਾਟਨ ਸਟੱਫ ਹੈ ਜੀ, ਕੁਝ ਵੀ ਇਸ ਵਿੱਚ ਮਿਕਸ ਸਟੱਫ ਨਹੀਂ ਹੈਗਾ। ਐਦਾਂ ਨਹੀਂ ਹੈਗਾ ਵੀ ਰੇਂਜ ਘੱਟ ਹੈ ਇਹਦੀ, 350 ਦੇ ਵਿੱਚ ਮਿਲ ਰਹੀ ਹੈ, ਵੀ ਮਿਕਸ ਸਟੱਫ ਦੇ ਵਿੱਚ ਹੋਣਗੇ ਸ਼ਰਟ ਪੀਸ। ਤੁਸੀਂ ਸਾਡੇ ਕੋਲੋਂ ਪਹਿਲਾਂ ਵੀ ਬਾਏ ਕੀਤੀ ਹੈ ਜੀ। ਮਿਕਸ ਸਟੱਫ ਅਸੀਂ ਕੁਝ ਨਹੀਂ ਲੈ ਕੇ ਆਉਂਦੇ, ਬਿਲਕੁਲ ਸਿਰਫ ਪਿਓਰ ਕਾਟਨ ਸਟੱਫ ਹੁੰਦਾ ਜੀ ਸਾਡੇ ਕੋਲ। ਇਹ ਵਾਲਾ ਡਿਜ਼ਾਈਨ ਚੈੱਕ ਕਰੋ ਜੀ, ਬੜਾ ਪਿਆਰਾ ਜਿਹਾ ਡਿਜ਼ਾਈਨ ਰਹਿਣ ਵਾਲਾ। ਇਹ ਤੁਸੀਂ ਸਕਿਨ ਕਲਰ ਦੀ ਬਾਟਮ ਲੈ ਸਕਦੇ ਹੋ, ਸਾਡੇ ਕੋਲ ਸਕਿਨ ਕਲਰ ਦੀ ਬਾਟਮ ਵੀ ਅਵੇਲੇਬਲ ਹੈ। ਠੀਕ ਹੈ ਜੀ, ਇਹ ਵੈਸੇ ਆਫ ਵਾਈਟ ਹੈ, ਪਰ ਸਕਿਨ ਕਲਰ ਦੀ ਬਾਟਮ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ ਜੀ। ਸਕਿਨ ਕਲਰ ਦੀ ਬਾਟਮ ਵੀ ਸਾਡੇ ਕੋਲ ਅਵੇਲੇਬਲ ਹੈ ਤੇ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ। ਦੇਖੋ ਡਿਜ਼ਾਈਨ, ਇਹ ਆਊਗਾ ਬਾਜ਼ੂ ਦਾ ਡਿਜ਼ਾਈਨ ਤੇ ਬੈਕ ਫਰੰਟ ਇਹਦੀ ਸੇਮ ਰਹਿਣ ਵਾਲੀ ਹੈ। ਦੇਖੋ ਜੀ, ਬੈਕ ਤੇ ਫਲਾਵਰ ਆਣਾ। ਬਹੁਤ ਹੀ ਪਿਆਰੀਆਂ ਪਿਆਰੀਆਂ ਤੁਹਾਨੂੰ ਸ਼ਰਟਾਂ ਮਿਲਣ ਵਾਲੀਆਂ ਜੀ ਡਿਜੀਟਲ ਪ੍ਰਿੰਟ ਦੇ ਵਿੱਚ। ਆਹ ਵਾਲੀ ਚੈੱਕ ਕਰੋ ਜੀ, ਬਹੁਤ ਪਿਆਰੀ ਸ਼ਰਟ ਹੈ। ਦੇਖੋ ਜੀ, ਨੈਕ ਬਣਿਆ ਹੋਇਆ ਜੀ ਉੱਪਰ, ਨੀਚੇ ਡਿਜ਼ਾਈਨ ਦੇਖੋ ਕਿੰਨਾ ਪਿਆਰਾ ਬਣਿਆ ਹੋਇਆ ਘੇਰੇ ਦਾ। ਤੇ ਇਹਦੀ ਬੈਕ ਨੈਕ ਵੀ ਇਸੇ ਤਰ੍ਹਾਂ ਹੀ ਆ। ਠੀਕ ਹੈ ਜੀ, ਬੈਕ ਨੈਕ ਤੇ ਵੀ ਇਹੀ ਡਿਜ਼ਾਈਨ ਆਊਗਾ। ਆਪਾਂ ਵਰਕ ਕਰਵਾਉਣੇ ਆ ਬੈਕ ਨੈਕ ਤੇ, ਵਰਕ ਕਰਵਾ ਕੇ ਐਦਾਂ ਦੀਆਂ ਬੈਕ ਨੈਕ ਰੈਡੀ ਕਰਦੇ ਆ। ਇਸੇ ਤਰ੍ਹਾਂ ਡਿਜੀਟਲ ਪ੍ਰਿੰਟ ਦੇ ਵਿੱਚ ਇਹਦੀ ਬੈਕ ਨੈਕ ਵੀ ਬਣੀ ਹੋਈ ਹੈ ਜੀ ਤੇ ਚੌਰਸ ਨੈਕ ਦੇ ਨਾਲ ਇਹ ਵਾਲਾ ਸ਼ਰਟ ਪੀਸ ਰੈਡੀ ਹੋਣਾ, ਬਹੁਤ ਪਿਆਰਾ। ਸਾਈਡ ਤੇ ਇਹਦੇ ਬਾਜ਼ੂ ਰੈਡੀ ਹੈ, ਆਫ ਵਾਈਟ ਦੇ ਵਿੱਚ ਰਹੂਗਾ ਜੀ। ਬਲੈਕ ਬਾਟਮ ਦੇ ਨਾਲ ਤੁਸੀਂ ਲੈ ਸਕਦੇ ਹੋ, ਜਿਵੇਂ ਅਸੀਂ ਤੁਹਾਨੂੰ ਬਲੈਕ ਬਾਟਮ ਦਿਖਾਈ ਸੀ ORGANZA ਦੀ। ਦੇਖੋ ਜੀ, ਜੇਕਰ ਤੁਹਾਡੇ ਕੋਲੇ ਬਲੈਕ ਬਾਟਮ ਹੈ ਨਾ, ਤੁਸੀਂ ਇਹ ਸ਼ਰਟ ਨੂੰ ਬਲੈਕ ਬਾਟਮ ਦੇ ਨਾਲ ਵੇਅਰ ਕਰ ਸਕਦੇ ਹੋ ਜੀ। ਦੇਖੋ ਜੀ, ਜੇਕਰ ਆਫ ਵਾਈਟ ਨਾਲ ਕਰਨਾ ਤਾਂ ਆਫ ਵਾਈਟ ਦੇ ਨਾਲ ਵੀ ਤੁਸੀਂ ਲੈ ਸਕਦੇ ਹੋ ਜੀ। ਠੀਕ ਹੈ ਜੀ, ਬਹੁਤ ਪਿਆਰਾ ਸ਼ਰਟ ਪੀਸ ਹੈ, ਪ੍ਰਾਈਸ ਸਿਰਫ 350, ਬਿਲਕੁਲ ਪਿਓਰ ਕਾਟਨ ਸਟੱਫ ਹੈ। ਇਹ ਵਾਲਾ ਸ਼ਰਟ ਪੀਸ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ। ਇਹ ਵਾਈਨ ਕਲਰ ਦੇ ਵਿੱਚ ਰਹੂਗਾ ਜੀ। ਦੇਖੋ, ਇਹਨੂੰ ਤੁਸੀਂ ਕਿਸੇ ਵੀ ਬਾਟਮ ਨਾਲ ਵੇਅਰ ਕਰ ਸਕਦੇ ਹੋ। ਕਲਰ ਦੇਖੋ, ਜਿਹਦੇ ਵਿੱਚ ਪਿੰਕ ਕਲਰ ਵੀ ਹੈ, ਬਰਾਊਨ ਕਲਰ ਵੀ ਹੈ ਤੇ ਵਾਈਨ ਕਲਰ ਵੀ ਹੈ। ਜਾਂ ਤੁਸੀਂ ਇਹਨੂੰ ਸਕਿਨ ਬਾਟਮ ਨਾਲ ਲੈ ਲਓ ਜਾਂ ਤੁਸੀਂ ਆਫ ਵਾਈਟ ਬਾਟਮ ਨਾਲ। ਆਫ ਵਾਈਟ ਬਾਟਮ ਨਾਲ ਜਿੰਨੇ ਵੀ ਤੁਹਾਨੂੰ ਸ਼ਰਟ ਪੀਸ ਦਿਖਾਏ ਆ, ਸਾਰੇ ਆਫ ਵਾਈਟ ਬਾਟਮ ਨਾਲ ਚੱਲਣਗੇ ਜੀ। ਦੇਖੋ, ਇਹ ਵੀ ਆਫ ਵਾਈਟ ਬਾਟਮ ਨਾਲ ਬਹੁਤ ਪਿਆਰਾ ਲੱਗਣਾ। ਠੀਕ ਹੈ, ਡਿਜ਼ਾਈਨ ਦੇਖੋ ਜੀ, ਇਹਦਾ ਬੜਾ ਪਿਆਰਾ ਜਿਹਾ ਬਣਿਆ ਹੋਇਆ, ਮਹਾਰਾਣੀ ਪ੍ਰਿੰਟ ਵਾਲਾ ਡਿਜ਼ਾਈਨ ਬਣਿਆ ਹੋਇਆ ਜੀ ਇਹਦਾ ਸ਼ਰਟ ਦਾ। ਇਹ ਬੈਕ ਆਉਣੀ ਹੈ ਜੀ ਇਹਦੀ, ਇਹ ਵਾਲੀਆਂ ਆਉਣੀਆਂ ਦੀਆਂ ਬਾਜ਼ੂ ਜੀ। ਠੀਕ ਹੈ ਜੀ, ਬਹੁਤ ਪਿਆਰੇ ਸ਼ਰਟ ਪੀਸ ਰਹਿਣ ਵਾਲੇ ਆ, ਪ੍ਰਾਈਸ ਸਿਰਫ 350 ਰਹਿਣ ਵਾਲੀ ਹੈ ਜੀ। ਇੱਕ ਤੁਹਾਨੂੰ ਇਹ ਵਾਲਾ ਕਲਰ ਮਿਲੂਗਾ ਜੀ। ਦੇਖੋ, ਇਹ ਵੀ ਡਿਜੀਟਲ ਪ੍ਰਿੰਟ ਦੇ ਵਿੱਚ ਰਹਿਣਗੇ ਸਾਰੇ ਸ਼ਰਟ ਪੀਸ ਤੇ ਸਟੱਫ ਰਹੂਗਾ ਬਿਲਕੁਲ ਪਿਓਰ ਕਾਟਨ। ਠੀਕ ਹੈ ਜੀ, ਚੈੱਕ ਕਰੋ ਜੀ, ਬਹੁਤ ਪਿਆਰਾ ਡਿਜ਼ਾਈਨ ਹੈ। ਇਹਨੂੰ ਤੁਸੀਂ ਆਫ ਵਾਈਟ ਬਾਟਮ ਦੇ ਨਾਲ ਲਓ। ਦੇਖੋ ਜੀ, ਬਹੁਤ ਪਿਆਰਾ ਲੱਗਣਾ ਇਹ ਵਾਲਾ ਪੀਸ ਆਫ ਵਾਈਟ ਬਾਟਮ ਦੇ ਨਾਲ। ਸਾਈਡ ਤੇ ਇਹਦੀਆਂ ਬਾਜ਼ੂ ਬਣੀਆਂ ਹੋਈਆਂ ਜੀ, ਬਿਲਕੁਲ ਪਿਓਰ ਕਾਟਨ ਸਟੱਫ ਹੈ ਜੀ। ਪ੍ਰਾਈਸ 350। ਠੀਕ ਹੈ ਜੀ, 350 ਦੇ ਵਿੱਚ ਤੁਸੀਂ ਇਹ ਵਾਲਾ ਸ਼ਰਟ ਪੀਸ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਇੱਕ ਇਹ ਵਾਲਾ ਕਲਰ ਦੇਖੋ, ਦੇਖੋ ਜੀ, ਇਹ ਵਾਲਾ ਕਲਰ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ। ਡਿਜ਼ਾਈਨ ਚੈੱਕ ਕਰੋ, ਠੀਕ ਹੈ ਜੀ, ਕਲਰ ਚੈੱਕ ਕਰੋ। ਦੇਖੋ ਜੀ, ਇਹ ਵਾਲਾ ਰਹੂਗਾ ਪ੍ਰਿੰਟ ਨੀਚੇ, ਬਹੁਤ ਹੀ ਜ਼ਿਆਦਾ ਪਿਆਰਾ ਪ੍ਰਿੰਟ ਰਹਿਣ ਵਾਲਾ। ਇਹ ਵਾਲੀਆਂ ਰਹਿਣਗੀਆਂ ਬਾਜ਼ੂ, ਠੀਕ ਹੈ ਜੀ। ਇਹਦੀ ਬੈਕ ਤੇ ਫਰੰਟ ਸੇਮ ਰਹਿਣ ਵਾਲੀ ਹੈ ਜੀ, ਬੈਕ ਫਰੰਟ ਰਹੂਗੀ ਸੇਮ। ਆਫ ਵਾਈਟ ਬਾਟਮ ਦੇ ਨਾਲ ਪਾ ਲਓ ਜੀ, ਬਹੁਤ ਪਿਆਰਾ ਪੀਸ ਬਣਨਾ। ਸਾਰੀਆਂ ਭੈਣਾਂ ਕੋਲੇ ਆਮ ਹੀ ਆਫ ਵਾਈਟ ਬਾਟਮ ਹੁੰਦੀ ਹੈ ਜੀ, ਤੁਸੀਂ ਸ਼ਰਟ ਪੀਸ ਲੈ ਕੇ ਇਸ ਆਪਣੀਆਂ ਬਾਟਮਾਂ ਦਾ ਲਾਭ ਲੈ ਸਕਦੇ ਹੋ, ਠੀਕ ਹੈ। ਤੇ ਤੁਸੀਂ ਸਾਡੇ ਕੋਲੋਂ ਕਰੋ ਬਾਏ ਇਹ ਵਾਲੀਆਂ ਸ਼ਰਟਾਂ ਡਿਜੀਟਲ ਪ੍ਰਿੰਟ ਦੇ ਵਿੱਚ, ਬਹੁਤ ਪਿਆਰੇ ਪੀਸ ਰਹਿਣ ਵਾਲੇ ਆ ਜੀ। ਇਹ ਵਾਈਨ ਦੇ ਵਿੱਚ ਹੈ, ਚੈੱਕ ਕਰੋ ਜੀ, ਇਹਦਾ ਡਿਜ਼ਾਈਨ ਡਿਫਰੈਂਟ ਹੈ, ਇਹ ਵੀ ਵਾਈਨ ਦੇ ਵਿੱਚ ਆਊਗੀ ਜੀ। ਦੇਖੋ ਜੀ, ਇਹ ਡਿਜ਼ਾਈਨ ਡਿਫਰੈਂਟ ਹੈ, ਦੇਖੋ ਬੜਾ ਪਿਆਰਾ ਜਿਹਾ ਡਿਜ਼ਾਈਨ ਰਹੂਗਾ। ਬਿਲਕੁਲ ਪਿਓਰ ਕਾਟਨ ਸਟਾਫ ਹੈ ਜੀ, ਕਿਸੇ ਤਰ੍ਹਾਂ ਦਾ ਕੋਈ ਮਿਕਸ ਸਟਾਫ ਨਹੀਂ ਹੈ, ਬਿਲਕੁਲ ਪਿਓਰ ਕਾਟਨ ਰਹਿਣ ਵਾਲਾ। ਇਹ ਵਾਲੀ ਬੈਕ ਆਣੀ ਹੈ ਜੀ, ਆਫ ਵਾਈਟ ਬਾਟਮ ਨਾਲ ਸਾਰੇ ਸ਼ਰਟ ਪੀਸ ਚੱਲਣ ਵਾਲੇ ਆ ਜੀ। ਦੇਖੋ ਜੀ, ਇਹ ਦੇਖੋ ਮੋਰ ਪੰਖੀਆ ਕਲਰ ਦੇ ਵਿੱਚ ਇਹਦੀ ਡਿਜ਼ਾਈਨਿੰਗ ਦੇਖੋ, ਇਹ ਵੀ ਡਿਫਰੈਂਟ ਡਿਜ਼ਾਈਨਿੰਗ ਦੇ ਵਿੱਚ ਹੈ। ਦੇਖੋ ਜੀ, ਡਿਜ਼ਾਈਨਿੰਗ ਚੈੱਕ ਕਰੋ, ਸੈਂਟਰ ਦੇ ਵਿੱਚ ਆਉਣਾ ਜੀ ਇਹ ਵਾਲੀ ਡਿਜ਼ਾਈਨਿੰਗ, ਬਹੁਤ ਪਿਆਰੀ ਡਿਜ਼ਾਈਨਿੰਗ ਹੈ, ਠੀਕ ਹੈ ਜੀ। ਇਹ ਬੈਕ ਤੇ ਆਣੀ ਆ, ਇਹ ਵਾਲੀਆਂ ਸਾਈਡ ਤੇ ਬਾਜ਼ੂ ਆਣੀ ਆ ਜੀ। ਬਿਲਕੁਲ ਫਰੈਸ਼ ਸ਼ਰਟ ਪੀਸ ਰਹਿਣਗੇ, ਸਾਰੀਆਂ ਸ਼ਰਟਾਂ ਆਫ ਵਾਈਟ ਬਾਟਮ ਨਾਲ ਜੀ ਚੱਲਣਗੀਆਂ। ਦੇਖੋ ਜੀ, ਜੇ ਕੋਈ ਤੁਹਾਡੇ ਕੋਲੇ ਐਦਾਂ ਦੀਆਂ ਬਾਟਮਾਂ ਹੁੰਦੀਆਂ ਜੀ ਆਪਣੇ ਕੋਲੇ ਘਰ, ਤਾਂ ਤੁਸੀਂ ਉਹਨਾਂ ਬਾਟਮਾਂ ਨਾਲ ਵੀ ਇਹਨਾਂ ਨੂੰ ਲੈ ਸਕਦੇ ਹੋ। ਇਹ ਵਾਲੀ ਦੇਖੋ ਜੀ, ਵਾਈਨ ਕਲਰ ਦੇ ਵਿੱਚ ਇਹਦਾ ਡਿਜ਼ਾਈਨ ਡਿਫਰੈਂਟ ਹੈ, ਇਹ ਵਾਲੀ ਸ਼ਰਟ ਦਾ ਡਿਜ਼ਾਈਨ ਡਿਫਰੈਂਟ ਹੈ ਜੀ। ਦੇਖੋ, ਇਹ ਵਾਲਾ ਡਿਜ਼ਾਈਨ ਆਊਗਾ ਜੀ, ਬਹੁਤ ਪਿਆਰੀ ਸ਼ਰਟ ਰਹੂਗੀ ਜੀ, ਚੈੱਕ ਕਰੋ। ਤੇ ਇਹਦੀ ਬੈਕ ਆਊਗੀ ਇਸ ਤਰ੍ਹਾਂ, ਇਹ ਇਹਦੀ ਬੈਕ ਆਉਣ ਵਾਲੀ ਹੈ ਜੀ, ਠੀਕ ਹੈ ਜੀ। ਇਹ ਵਾਲੀਆਂ ਸਾਈਡ ਤੇ ਇਹਦੀਆਂ ਬਾਜ਼ੂ ਆਉਣ ਵਾਲੀਆਂ, ਇਹ ਬਾਜ਼ੂ ਦਾ ਡਿਜ਼ਾਈਨ ਹੈ ਜੀ, ਠੀਕ ਹੈ ਜੀ। ਸਾਰੀਆਂ ਸ਼ਰਟਾਂ ਚੱਲਣਗੀਆਂ ਆਫ ਵਾਈਟ ਨਾਲ, ਤੇ ਜਾਂ ਤੁਹਾਡੇ ਕੋਲ ਇੱਦਾਂ ਦੀਆਂ ਬੇਸ ਵਾਲੀਆਂ ਬਾਟਮ ਹੈ ਤਾਂ ਤੁਸੀਂ ਉਹ ਵੀ ਉਹਨਾਂ ਦੇ ਨਾਲ ਵੀ ਤੁਸੀਂ ਇਹਨੂੰ ਲੈ ਸਕਦੇ ਹੋ ਜੀ, ਠੀਕ ਹੈ ਜੀ। ਇੱਕ ਦੋ ਡਿਜ਼ਾਈਨ ਤੁਹਾਨੂੰ ਅਸੀਂ ਹੋਰ ਦਿਖਾਵਾਂਗੇ। ਡਿਜ਼ਾਈਨ ਸਾਡੇ ਕੋਲੇ ਬਹੁਤ ਸਾਰੇ ਅਵੇਲੇਬਲ ਹੈ ਜੀ ਸ਼ਰਟਾਂ ਦੇ ਡਿਜੀਟਲ ਪ੍ਰਿੰਟ ਦੇ ਵਿੱਚ। ਇਹ ਵਾਲੀ ਸ਼ਰਟ ਦੇਖੋ ਜੀ, ਇਹ ਤੁਹਾਨੂੰ ਮਸਲੀਨ ਦੇ ਵਿੱਚ ਮਿਲੂਗੀ, ਬਿਲਕੁਲ ਪਿਓਰ ਮਸਲੀਨ ਦੇ ਵਿੱਚ। ਚੈੱਕ ਕਰੋ ਜੀ ਡਿਜ਼ਾਈਨ, ਇਹਨੂੰ ਤੁਸੀਂ ਬਣਾ ਸਕਦੇ ਹੋ ਵਿਦਆਊਟ ਲਾਈਨਿੰਗ ਤੋਂ ਬਿਨਾ। ਦੇਖੋ ਜੀ, ਇਹ ਵਾਲੀ ਬਾਜ਼ੂ ਆਉਣੀ ਹੈ, ਬਿਲਕੁਲ ਪਿਓਰ ਮਸਲੀਨ ਸਟਾਫ ਹੈ ਜੀ ਸ਼ਰਟ ਦਾ। ਚੈੱਕ ਕਰੋ ਜੀ, ਇਹ ਡਿਜ਼ਾਈਨ ਬੈਕ ਤੇ ਆਉਣੀ ਹੈ, ਆਫ ਵਾਈਟ ਬਾਟਮ ਨਾਲ ਵੀ ਲੈ ਸਕਦੇ ਹੋ। ਇਹਦੀ ਪ੍ਰਾਈਸ ਰਹੂਗੀ 350, ਠੀਕ ਹੈ ਜੀ, 350 ਰਹੂਗੀ ਜੀ ਇਹਦੀ ਪ੍ਰਾਈਸ।
ਪਹਿਲਾ ਸ਼ਰਟ ਪੀਸ ਦੇਖੋ ਜੀ, ਮਸਲੀਨ ਦੇ ਵਿੱਚ ਰਹੂਗਾ, ਬਿਲਕੁਲ ਪਿਓਰ ਮਸਲੀਨ। ਸਾਈਡ ਤੇ ਇਹਦੀਆਂ ਬਾਜ਼ੂ ਆ ਜੀ, ਠੀਕ ਹੈ ਜੀ। ਬੈਕ ਵੀ ਬੜੀ ਪਿਆਰੀ ਜੀ ਹੈ। ਬੈਕ ਫਰੰਟ ਇਹਦੀ ਸੇਮ ਰਹਿਣ ਵਾਲੀ ਹੈ। ਇਹ ਵਾਲੀ ਇਹਦੀ ਬੈਕ ਆਉਣੀ ਹੈ, ਫਰੰਟ ਵੀ ਸੇਮ ਆਊਗੀ ਤੇ ਇਹ ਵੀ ਆਫ ਵਾਈਟ ਬਾਟਮ ਨਾਲ ਬਹੁਤ ਪਿਆਰਾ ਪੀਸ ਬਣਿਆ ਜੀ। ਦੇਖੋ ਜੀ, ਸਿੰਪਲ ਸੋਬਰ, ਪ੍ਰਾਈਸ ਸਿਰਫ 350 ਦੇ ਵਿੱਚ। ਕਾਟਨ ਲੈ ਲਓ, ਮਸਲੀਨ ਲੈ ਲਓ, ਅੱਜ ਤੁਹਾਨੂੰ ਸਭ ਦਾ ਪ੍ਰਾਈਸ ਮਿਲਣ ਵਾਲਾ 350 ਜੀ। ਦੇਖੋ ਜੀ, ਸ਼ਰਟ ਪੀਸ ਤੁਹਾਨੂੰ ਬਹੁਤ ਸਾਰੇ ਮਿਲਣ ਵਾਲੇ ਆ ਜੀ ਸਾਡੇ ਕੋਲੋਂ ਡਿਜੀਟਲ ਪ੍ਰਿੰਟ ਦੇ ਵਿੱਚ। ਦੇਖੋ ਜੀ, ਇਹ ਵਾਲਾ ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਇਹ ਵਾਲੀਆਂ ਰਹਿਣਗੀਆਂ ਇਹਦੀਆਂ ਬਾਜ਼ੂ। ਬਿਲਕੁਲ ਪਿਓਰ ਕਾਟਨ ਹੈ ਜੀ, ਕੁਛ ਮਿਕਸ ਸਟੱਫ ਨਹੀਂ ਹੈ ਸਾਡੇ ਕੋਲ। ਤੁਸੀਂ ਬਾਏ ਕਰਦੇ ਹੋ ਕੱਟ ਪੀਸਾਂ ਦੇ ਵਿੱਚ, ਤੁਹਾਨੂੰ ਕੋਈ ਸਟੱਫ ਐਦਾਂ ਦਾ ਨਹੀਂ ਮਿਲਦਾ ਜਿਹੜਾ ਮਿਕਸ ਹੋਊਗਾ। ਬਿਲਕੁਲ ਪਿਓਰ ਕਾਟਨ ਸਟੱਫ ਰਹਿਣ ਵਾਲਾ ਜੀ ਇਹ ਡਿਜੀਟਲ ਪ੍ਰਿੰਟ ਦੇ ਵਿੱਚ। ਜਲਦੀ ਜਲਦੀ ਆਪਣੇ ਸਕਰੀਨਸ਼ਾਟ ਲਓ ਤੇ ਆਪਣੇ ਆਰਡਰ ਬੁੱਕ ਕਰ ਸਕਦੇ ਹੋ ਜੀ। ਦੇਖੋ ਜੀ, ਕੇਵਲ ਤੁਹਾਨੂੰ ਡਿਜ਼ਾਈਨ ਪਹਿਲਾਂ ਖੋਲ ਕੇ ਦਿਖਾਇਆ ਸੀ, ਅੰਬੀ ਵਾਲਾ ਡਿਜ਼ਾਈਨ ਹੈ ਜੀ, ਬੜਾ ਪਿਆਰਾ ਜਿਹਾ। ਦੇਖੋ, ਘੇਰੇ ਤੇ ਆਉਣਾ ਜੀ। ਇਹ ਵੀ ਤੁਸੀਂ ਆਫ ਵਾਈਟ ਬਾਟਮ ਨਾਲ ਲੈ ਸਕਦੇ ਹੋ। ਦੇਖੋ ਜੀ, ਬਹੁਤ ਪਿਆਰਾ ਡਿਜ਼ਾਈਨ ਬਣਨਾ ਤੁਹਾਡਾ ਆਫ ਵਾਈਟ ਬਾਟਮ ਦੇ ਨਾਲ, ਠੀਕ ਹੈ ਜੀ। ਜਲਦੀ ਜਲਦੀ ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ ਜੀ। ਇਹ ਵਾਲਾ ਦੇਖੋ ਜੀ ਕਲਰ, ਬਹੁਤ ਪਿਆਰੇ ਪਿਆਰੇ ਡਿਜੀਟਲ ਪ੍ਰਿੰਟ ਦੇ ਵਿੱਚ ਰਹਿਣ ਵਾਲੇ ਆ ਡਿਜ਼ਾਈਨ ਤੇ ਕਲਰ ਸ਼ਰਟਾਂ ਦੇ। ਦੇਖੋ ਜੀ, ਇੱਕ ਇਹ ਵਾਲਾ ਕਲਰ ਮਿਲੂਗਾ ਤੁਹਾਨੂੰ ਮਸਟਰਡ ਸ਼ੇਡ ਦੇ ਵਿੱਚ। ਦੇਖੋ ਜੀ, ਇਹ ਵਾਲੀਆਂ ਬਾਜ਼ੂ ਤੇ ਇਹਨੂੰ ਵੀ ਲਓ ਤੁਸੀਂ ਆਫ ਵਾਈਟ ਬਾਟਮ ਨਾਲ, ਠੀਕ ਹੈ ਜੀ। ਕੋਈ ਵੀ ਇਦਾਂ ਦੀ ਬਾਟਮ ਨਹੀਂ ਹੈ। ਜੇਕਰ ਤੁਹਾਡੇ ਕੋਲ ਸੇਮ ਬੇਸ ਦੀਆਂ ਬਾਟਮ ਹੈ ਤਾਂ ਤੁਸੀਂ ਉਹਨਾਂ ਨਾਲ ਵੀ ਤੁਸੀਂ ਲੈ ਸਕਦੇ ਹੋ ਜੀ। ਇਹ ਵਾਲਾ ਡਿਜ਼ਾਈਨ ਦੇਖੋ ਜੀ, ਇੱਕ ਕਰੋ ਜੀ, ਬਹੁਤ ਪਿਆਰਾ ਡਿਜ਼ਾਈਨ ਰਹਿਣ ਵਾਲਾ ਹੈ। ਸਾਈਡ ਤੇ ਇਹਦੇ ਬਾਜ਼ੂ ਆ ਜੀ, ਠੀਕ ਹੈ ਜੀ। ਜਲਦੀ ਜਲਦੀ ਦਿਖਾਵਾਂਗੇ ਕਿਉਂਕਿ ਵੀਡੀਓ ਕਾਫੀ ਲੰਬੀ ਹੋ ਰਹੀ ਹੈ ਜੀ। ਡਿਜ਼ਾਈਨ ਇੰਨੇ ਸੋਹਣੇ ਆ ਜੀ, ਵੀਡੀਓ ਲੰਬੀ ਹੋ ਰਹੀ ਹੈ ਪਰ ਸਾਡੇ ਕੋਲੇ ਪੀਸ ਬਹੁਤ ਜ਼ਿਆਦਾ ਹੈ। ਦੇਖੋ ਜੀ, ਜਲਦੀ ਜਲਦੀ ਚੈੱਕ ਕਰੀ ਚਲੋ। ਬੈਕ ਤੇ ਫਰੰਟ ਸੇਮ ਰਹੂਗਾ ਜੀ। ਇਹ ਵਾਲੀ ਰਹਿਣਗੀਆਂ ਇਹਦੀਆਂ ਬਾਜ਼ੂ, ਠੀਕ ਹੈ ਜੀ। ਜੇਕਰ ਅਸੀਂ ਥੋੜਾ ਜ਼ਿਆਦਾ ਟਾਈਮ ਲੈ ਰਹੇ ਹਾਂ ਤਾਂ ਵੀਡੀਓ ਲੰਬੀ ਹੋ ਜਾਂਦੀ ਹੈ, ਫਿਰ ਮੇਰੀਆਂ ਭੈਣਾਂ ਵੀ ਥੋੜੀਆਂ ਜੀਆਂ ਬੋਰ ਹੋ ਜਾਂਦੀਆਂ, ਤੇ ਇਸ ਕਰਕੇ ਜਲਦੀ ਜਲਦੀ ਦਿਖਾਉਣ ਲੱਗੀ ਹਾਂ ਜੀ। ਜਿਹੜੇ ਹੁਣ ਦੋ ਥੋੜੇ ਜਿਹੇ ਸਾਡੇ ਕੋਲੇ ਪੀਸ ਬਚੇ ਆ, ਦਿਖਾਉਣੇ ਆ ਜੀ। ਦੇਖੋ ਜੀ ਡਿਜ਼ਾਈਨ, ਬਲੈਕ ਬਾਟਮ ਨਾਲ ਤੁਸੀਂ ਲੈ ਸਕਦੇ ਹੋ, ਆਫ ਵਾਈਟ ਬਾਟਮ ਨਾਲ ਲੈ ਸਕਦੇ ਹੋ। ਸਾਈਡ ਤੇ ਇਹਦੀ ਬਾਜ਼ੂ ਆ, ਠੀਕ ਹੈ ਜੀ। ਫਰੰਟ ਤੇ ਬੈਕ ਸੇਮ ਰਹਿਣ ਵਾਲੇ ਆ, ਠੀਕ ਹੈ ਜੀ। ਇਹ ਆਊਗਾ ਬਲੈਕ ਦੇ ਵਿੱਚ, ਅੰਬੀ ਵਾਲੇ ਡਿਜ਼ਾਈਨ ਦੇ ਵਿੱਚ ਇੱਕ ਤੁਹਾਨੂੰ ਬਲੈਕ ਕਲਰ ਦੇ ਮਿਲੂਗੀ ਸ਼ਰਟ। ਦੇਖੋ ਜੀ, ਬਲੈਕ ਦੇ ਵਿੱਚ ਤੇ ਨਾਲ ਲਾ ਲਓ ਤੁਸੀਂ ਆਫ ਵਾਈਟ ਬਾਟਮ, ਠੀਕ ਹੈ ਜੀ। ਇੱਕ ਤੁਹਾਨੂੰ ਇਹ ਵਾਲਾ ਡਿਜ਼ਾਈਨ ਮਿਲੂਗਾ। ਇਹ ਮਿਲੂਗੀ ਸ਼ਰਟ ਤੁਹਾਨੂੰ ਜਾਮ ਕਾਟਨ ਤੇ, ਬ੍ਰਾਂਡਡ ਜਾਮ ਕਾਟਨ ਹੈ ਜੀ, ਆਮ ਵਾਲੀ ਜਾਮ ਕਾਟਨ ਨਹੀਂ ਹੈ। ਡਿਜ਼ਾਈਨ ਚੈੱਕ ਕਰੋ ਸ਼ਰਟ ਦਾ।
ਦੇਖੋ ਜੀ, ਇਹ ਨੀਚੇ ਆਉਣਾ ਘੇਰਾ, ਐਦਾਂ ਪਲੇਨ ਨੀਚੇ ਘੇਰਾ ਆਉਣਾ ਜੀ। ਸਾਈਡ ਤੇ ਇਹਦੀਆਂ ਬਾਜ਼ੂ ਬਣੀਆਂ ਹੋਈਆਂ, ਠੀਕ ਹੈ ਜੀ। ਨੀਚੇ ਘੇਰਾ ਪਲੇਨ ਆਉਣਾ, ਤਾਂ ਇਹ ਵਾਲੀ ਬੈਕ ਆਉਣੀ ਹੈ ਜੀ, ਇਹ ਬੈਕ ਆਊਗੀ ਐਦਾਂ, ਠੀਕ ਹੈ ਜੀ। ਡਿਜ਼ਾਈਨ ਇਹਦਾ ਡਿਫਰੈਂਟ ਜਿਹਾ, ਘੇਰਾ ਐਦਾਂ ਪਲੇਨ ਆਊਗਾ। ਤੇ ਇਹ ਵੀ ਤੁਸੀਂ ਆਫ ਵਾਈਟ ਬਾਟਮ ਨਾਲ ਲਓ ਜੀ, ਬਹੁਤ ਪਿਆਰਾ ਪੀਸ ਬਣ ਜਾਣਾ ਤੁਹਾਡਾ, ਠੀਕ ਹੈ। ਇੱਕ ਤੁਹਾਨੂੰ ਇਹ ਵਾਲੀ ਮਿਲੂਗੀ ਸ਼ਰਟ ਮਸਲੀਨ ਦੇ ਵਿੱਚ ਹੀ, ਇਹਦੇ ਨਾਲ ਤੁਸੀਂ ਪਿੰਕ ਕਲਰ ਦੀ ਬਾਟਮ ਲਾ ਲਓ। ਦੇਖੋ ਜੀ, ਪਰ ਅਸੀਂ ਡਿਜ਼ਾਈਨ ਤੁਹਾਨੂੰ ਇੰਨੇ ਸੋਹਣੇ ਦਿਖਾ ਰਹੇ ਹਾਂ ਜੀ, ਤੁਸੀਂ ਬੋਰ ਨਹੀਂ ਹੋਵੋਗੇ ਸਾਡੀ ਵੀਡੀਓ ਤੋਂ। ਦੇਖੋ ਜੀ, ਬਹੁਤ ਪਿਆਰਾ ਪੀਸ ਹੈ ਜੀ ਇਹ, ਮਸਲੀਨ ਦੇ ਵਿੱਚ ਲਸ ਲਸ ਕਰਦਾ ਪੀਸ ਹੈ। ਦੇਖੋ, ਇਹ ਸਾਈਡ ਤੇ ਬਾਜ਼ੂ ਹੈ। ਪ੍ਰਾਈਸ ਸਿਰਫ ਰਹਿਣੀ ਇਹਦੀ 350, ਠੀਕ ਹੈ ਜੀ। ਇਹ ਵਾਲਾ ਤੁਹਾਨੂੰ ਅਸੀਂ ਪਹਿਲਾਂ ਵੀ ਕਲਰ ਦਿਖਾ ਚੁੱਕੇ ਹਾਂ ਗ੍ਰੇ ਦੇ ਵਿੱਚ, ਬੜਾ ਪਿਆਰਾ ਜਿਹਾ ਪੀਸ ਹੈ, ਠੀਕ ਹੈ ਜੀ। ਇੱਕ ਵਾਰ ਨੂੰ ਤੁਹਾਨੂੰ ਦਿਖਾਵਾਂਗੇ, ਜਲਦੀ ਜਲਦੀ ਦਿਖਾਉਣ ਲੱਗੇ ਹਾਂ ਜੀ ਤੁਹਾਨੂੰ ਅਸੀਂ ਇਹ ਵਾਲੇ ਪੀਸ। ਦੇਖੋ ਜੀ, ਇਹ ਵਾਲਾ ਕਲਰ ਬੜਾ ਪਿਆਰਾ ਜਿਹਾ ਰਹੂਗਾ। ਦੇਖੋ ਜੀ, ਸ਼ਰਟ ਦਾ ਡਿਜ਼ਾਈਨ ਬੜਾ ਪਿਆਰਾ ਜਿਹਾ ਡਿਜ਼ਾਈਨ ਹੈ ਜੀ ਸ਼ਰਟ ਦਾ। ਇਹ ਵਾਲੀ ਆਉਣੀ ਆ ਬਾਜ਼ੂ, ਬੈਕ ਤੇ ਫਰੰਟ ਸੇਮ ਰਹਿਣ ਵਾਲਾ ਜੀ, ਬੈਕ ਫਰੰਟ ਸੇਮ ਰਹੂਗਾ ਜੀ। ਇਹ ਵੀ ਮਸਲੀਨ ਦੀ ਸ਼ਰਟ ਹੈ ਜੀ, ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ ਜੀ। ਇਹ ਵੀ ਮਸਲੀਨ ਦੀ ਸ਼ਰਟ ਰਹੂਗੀ, ਬਾਜੂ ਰਹਿਣਗੀਆਂ ਸੇਮ ਐਦਾਂ ਹੀ ਡਿਜ਼ਾਈਨ ਵਾਲੀਆਂ, ਤੇ ਇਹਦਾ ਵੀ ਜਿਹੜਾ ਬੈਕ ਫਰੰਟ ਸੇਮ ਰਹੂਗਾ। ਡਿਜ਼ਾਈਨ ਚੈੱਕ ਕਰੋ ਜੀ ਮਸਲੀਨ ਦੀ ਸ਼ਰਟ ਦਾ, ਬਹੁਤ ਪਿਆਰਾ ਡਿਜ਼ਾਈਨ ਹੈ। ਇਹ ਵਾਲੀ ਸ਼ਰਟ ਮਿਲੂਗੀ ਤੁਹਾਨੂੰ ਪਿਓਰ ਕਰੇਪ ਤੇ। ਦੇਖੋ ਜੀ, ਇਹਦਾ ਡਿਜ਼ਾਈਨ ਚੈੱਕ ਕਰੋ, ਠੀਕ ਹੈ। ਇਹ ਪਿਓਰ ਕਰੇਪ ਤੇ ਹੈ ਜੀ, ਠੀਕ ਹੈ ਜੀ। ਇਹ ਕਰੇਪ ਤੇ ਰਹੂਗੀ, ਪਰ ਇਹਦਾ ਵੀ ਪ੍ਰਾਈਸ ਅੱਜ ਤੁਹਾਨੂੰ ਦੇ ਰਹੇ ਹਾਂ ਸਿਰਫ 350। ਇਹ 500-500 ਦੇ ਸ਼ਰਟ ਪੀਸ ਰਹਿਣ ਵਾਲੇ ਆ ਜੀ, ਪਰ ਅੱਜ ਤੁਹਾਨੂੰ ਦੇ ਰਹੇ ਹਾਂ 350 ਜੀ। ਪਿਓਰ ਕਰੇਪ ਤੇ ਰਹਿਣ ਵਾਲੀ ਹੈ ਜੀ। ਇਹ ਵਾਲੀ ਚੈੱਕ ਕਰੋ, ਇਹ ਬਲੈਕ ਦੇ ਵਿੱਚ ਰਹੂਗੀ। ਡਿਜ਼ਾਈਨ ਦੇਖੋ, ਇਹਦੀ ਡਿਜ਼ਾਈਨਿੰਗ ਐਦਾਂ ਹੀ ਆ, ਜਿਗ ਜੈਗ ਬਣਿਆ ਹੋਇਆ ਜੀ। ਦੇਖੋ, ਇਹ ਸਾਈਡ ਤੇ ਬਾਜ਼ੂ ਆ, ਠੀਕ ਹੈ ਜੀ। ਇੱਕ ਇਹ ਵਾਲੀ ਆ, ਇਹਦੀ ਜਿਹੜੀ ਪ੍ਰਾਈਸ ਰਹੂਗੀ ਜੀ ਸਿਰਫ 250 ਰੁਪਏ। ਇਹ 250 ਦੇ ਵਿੱਚ ਤੁਹਾਨੂੰ ਸ਼ਰਟ ਪੈਣ ਵਾਲੀ ਹੈ ਜੀ। ਇਹ ਸਨ ਅੱਜ ਦੇ ਸਾਡੇ ਸ਼ਰਟ ਪੀਸ। ਇਹਨਾਂ ਸ਼ਰਟਾਂ ਪੀਸਾਂ 'ਚੋਂ ਜਿਹੜਾ ਪੀਸ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ। ਪਲੀਜ਼ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਬਟਨ ਪ੍ਰੈਸ ਕਰੋ, ਤਾਂ ਕਿ ਤੁਹਾਨੂੰ ਇਦਾਂ ਦੇ ਸੋਹਣੇ ਸੋਹਣੇ ਡਿਜ਼ਾਈਨਾਂ ਦੇ ਵਿੱਚ ਸ਼ਰਟ ਪੀਸ ਮਿਲਦੇ ਰਹਿਣ, ਕੱਟ ਪੀਸ ਮਿਲਦੇ ਰਹਿਣ ਜੀ ਤੇ ਡਿਜ਼ਾਈਨਰ ਸੂਟ ਮਿਲਦੇ ਰਹਿਣ। ਧੰਨਵਾਦ ਤੁਹਾਡਾ ਬਹੁਤ ਬਹੁਤ।